ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਕਮਲ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਮੱਝਾਂ ਹੌਲੇ ਭਾਅ 'ਚ ਤੇ ਇੱਕ ਤਾਜੀ ਸੂਈ ਗਾਂ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਕਿਰਪਾ ਬਾਬਾ ਦੀਪ ਸਿੰਘ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਕਮਲ ਜੀ।
ਹਾਂਜੀ।
ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9815906784 ਮੇਰਾ ਨੰਬਰ ਆ, ਇੱਥੇ WhatsApp ਚੱਲਦਾ ਜੀ।
ਠੀਕ ਹੈ।
ਇੱਕ ਬੇਨਤੀ ਆ, ਫੋਨ ਬੜੇ ਆਉਂਦੇ ਆ।
ਅੱਛਾ।
ਚਲੋ ਮੈਂ ਹੁਣ ਤੁਹਾਨੂੰ ਕਹਿ ਹੀ ਦਿੰਦਾ, ਅੱਗੇ ਵੀਡੀਓ ਬਣਾਇਆ ਕਦੀ ਕਿਹਾ ਨਹੀਂ। ਕਹਿੰਦੇ ਆ ਵੀ ਹਰਪ੍ਰੀਤ ਨੂੰ ਵੀਰ ਨੂੰ ਬੇਨਤੀ ਆ ਕਿ ਵੀ ਮਤਲਬ ਵੀਡੀਓ 'ਚ ਆਇਆ ਕਰੇ ਨਾਲ।
ਅੱਛਾ।
ਹਾਂਜੀ ਹਾਂਜੀ, ਜਿੱਦਾਂ ਮਤਲਬ ਵੀ ਬਣਾਉਣ ਲੱਗਿਆ ਜਾਂ ਉੱਦਾਂ ਇੱਕ ਵਾਰੀ ਤੁਸੀਂ ਆਪਣੀ ਬਣਾਓ, ਉਹਨਾਂ ਨੂੰ ਕਹੋ ਵੀਡੀਓ ਜ਼ਰੂਰ ਆਓ।
ਠੀਕ ਹੈ।
ਤੇ ਹੁਣ ਬੇਨਤੀ ਚਲੋ ਪ੍ਰਵਾਨ ਕਰਿਓ, ਮੈਂ ਤੁਹਾਨੂੰ ਸੁਨੇਹਾ ਦੇ ਦਿੱਤਾ ਵਾ ਬਾਕੀ।
ਚਲੋ ਕੋਈ ਨਹੀਂ, ਹੁਣ ਤੁਸੀਂ ਤੁਹਾਡਾ ਹੁਕਮ ਹੋਇਆ ਵਾ ਤੇ ਜ਼ਰੂਰ ਆਪਾਂ ਕੱਲ 2 ਤਰੀਕ ਸ਼ਾਮ ਨੂੰ 7 ਵਜੇ ਫਿਰ ਪਾ ਦਿਆਂਗੇ ਵੀਡੀਓ ਫਿਰ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜ਼ਰੂਰ। ਉਹ ਕਹਿੰਦੇ ਰਹਿੰਦੇ ਲੋਕ, ਫਿਰ ਕਈ ਵਾਰੀ ਨਾ ਆਉਂਦੇ ਆ ਇੱਥੇ ਤੇ ਕਹਿੰਦੇ ਆ ਵੀਰ ਆਵਾਜ਼ ਬੜੀ ਵਧੀਆ ਵੀਰ ਦੀ, ਪਰ ਆਪ ਨਹੀਂ ਅੱਗੇ ਆਉਂਦਾ। ਤੇ ਫਿਰ ਉਹਨਾਂ ਨੂੰ ਫੋਟੋ ਫਾਟੋ ਵਿਖਾਈ ਦੀ, ਫਿਰ ਕਹਿੰਦੇ ਹੈ ਤੇ ਹੌਲਾ ਜਿਹਾ ਹੀ ਆ।
ਅੱਛਾ। ਠੀਕ ਠੀਕ ਆ।
ਕੋਈ ਨਹੀਂ, ਇਹਨੂੰ ਕਹਿ ਦਾਂਗੇ ਵੀਰ ਨੂੰ ਵੀ ਵੀਡੀਓ ਚ ਆ ਜੀ ਇੱਕ ਵਾਰੀ।
ਚਲੋ ਕੋਈ ਗੱਲ ਨਹੀਂ, ਜ਼ਰੂਰ ਫਿਰ ਕੱਲ ਫਿਰ ਸ਼ਾਮ ਨੂੰ ਆਪਾਂ ਪਾ ਦਿਆਂਗੇ ਵੀਡੀਓ।
ਹਾਂਜੀ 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 ਹਾਂਜੀ, ਠੀਕ।
ਠੀਕ ਹੈ ਵੀਰ ਜੀ।
ਹਾਂਜੀ।
ਤੇ ਅੱਜ ਕਿੰਨੀਆਂ ਫਿਰ?
ਅੱਜ ਤਿੰਨ ਹੀ, ਇੱਕ ਹੀ ਹੋਣੀ ਹੈਗੀ ਹੋਰ ਵੈੜ, ਉਹ ਵਿਕੀ ਹੈ, ਮਤਲਬ ਲੈ ਗਏ ਆ।
ਅੱਛਾ। ਅੱਛਾ।
ਤੇ ਹੁਣ ਇੱਕ ਹੀ ਵੈੜ ਹੈਗੀ, ਉਦਾਂ ਜੋੜਾ ਹੀ ਵੈੜਾਂ ਦਾ।
ਠੀਕ ਹੈ। ਤੇ ਹੁਣ 2 ਮੱਝਾਂ ਤੇ ਇੱਕ ਗਾਂ ਹਨਾ?
ਹਾਂਜੀ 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 ਹਾਂਜੀ, ਗਾਂ ਹੀ ਵਿਖਾ ਦਿਓ।
ਪਹਿਲਾਂ ਗਾਂ ਹੀ ਵਿਖਾ ਦਈਏ ਫਿਰ। ਠੀਕ ਹੈ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰਨੀ ਆਪਾਂ।
ਇਹ ਗਾਂ ਵੀਰ ਜੀ ਦੂਜੇ ਸੂਏ ਸੂਈ ਆ।
ਅੱਛਾ।
ਹਾਂਜੀ, ਕੱਲ ਦੀ ਸੂਈ, ਵੱਛਾ ਦਿੱਤਾ ਜੀ। ਕੱਲ ਮਨੇਰ ਦੀ ਸੂਈ 3 ਕੁ ਵਜੇ ਤੇ 7 ਕੁ ਵਜੇ ਡੇਟ ਸੁੱਟਤੀ ਸੀ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ।
ਕਿੰਨੀਆਂ ਚਵਾਈਆਂ ਹੋ ਗਈਆਂ ਦੀਆਂ?
ਚਵਾਈਆਂ ਇਹਦੀਆਂ ਅੱਜ ਲਾ ਲਓ ਹਿਸਾਬ ਵੀ ਕੱਲ ਮਨੇਰੇ ਤੀਜੀ ਹੋਈ ਅੱਜ ਸਵੇਰੇ ਤਿੰਨ ਚਵਾਈਆਂ ਹੋ ਗਈਆਂ।
ਹਾਂਜੀ। 3 ਚਵਾਈਆਂ ਹੋ ਗਈਆਂ ਹਨ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀ ਜੀ ਮੈਨੂੰ ਉਹਨਾਂ 14 ਕੁ ਲੀਟਰ ਦੀ ਗਾਰੰਟੀ ਦਿੱਤੀ ਆ, ਮੈਂ ਵੀ ਤੁਹਾਨੂੰ 12 13 14 ਦੀ ਗਾਰੰਟੀ, ਮਤਲਬ 15 ਦੇ ਆਸ-ਪਾਸ ਹੀ ਕੋਈ
ਗਰੰਟੀ ਚਲੋ ਇਹਦੇ 'ਚ ਕੀ ਕੀ ਅੰਦਾਜ਼ਾ ਹੀ ਆ ਵੀ ਇੰਨਾ ਕੁ ਚਵਾ ਜਾਊਗੀ।
ਅੰਦਾਜ਼ਾ ਮਤਲਬ ਉਹੀ ਲਾ ਲਓ, ਅੰਦਾਜ਼ਾ ਹੀ ਲਾ ਲਓ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ
ਤੇ ਉਹ ਤੇ ਹੁਣ ਸੇਵਾ ਦਾ ਹੀ ਆ ਵੀ ਕੋਈ ਖੁਸ਼ੀ ਪਏ ਤੇ ਵੱਧ ਵੀ ਚਵਾ ਲਏ, ਇਹਨਾਂ ਦੇ ਕੋਈ ਭੇਦ ਥੋੜਾ ਵੱਧ ਚਵਾ ਲਓ, ਸਾਨੂੰ ਕਿਹੜਾ ਕਿਸੇ ਨੇ ਦੇ ਦੇਣਾ 14 ਤੋਂ ਬਾਅਦ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਉਹ ਸਾਨੂੰ ਦੇ ਦਿਆ ਕਰਨਾ ਵਾ। ਤੇ ਇਹ ਚੱਕਰ ਆ ਵੀ ਗੱਲ ਤੇ ਸੇਵਾ ਦੀ, ਬਾਕੀ ਇਹ ਚਵਾਈ ਚੂਈ ਇੱਕ ਨੰਬਰ ਹੋਊਗੀ, ਧਾਰ ਊਂ ਵੜ ਗਈ ਪੋਲੀ, ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਭਾਵੇਂ ਫੱਟੀ ਡਾਹ ਕੇ ਬੰਦਾ ਬੈਠਾ ਰਹੇ, ਇੰਨੀ ਠੰਡੀ ਆ, ਬਹੁਤ ਚੰਗੀ ਆ ਵੱਛੀ, ਜ਼ਿਆਦਾ ਹੀ ਚੰਗੀ।
ਤੇ ਠੀਕ ਹੈ। ਤੋਰੋ ਹਾਂ ਫਿਰ ਇੱਕ ਵਾਰੀ। ਠੀਕ ਹੈ।
ਇੱਧਰ ਸੂਰਜ ਜਾਣਾ ਬਾਹਰ ਨੂੰ।
ਬਾਕੀ ਥੱਲਿਓਂ ਜਿਹੜੀ ਆ ਚੰਗੀ ਸਫਾਈ 'ਚ ਤਿਆਰ ਹੋਈ ਆ ਜਿਹੜੀ।
ਜਰਸੀ ਕ੍ਰੋਸ ਆ, ਕੰਨ ਵੇਖੋ ਕਿੱਡੇ ਕਿੱਡੇ ਸੋਹਣੇ ਨਿੱਕੇ ਨਿੱਕੇ।
ਬਾਕੀ ਹੈਗੀ ਕ੍ਰੋਸ 'ਚ, ਬਹੁਤੀ ਕੋਈ ਗਰਮੀ ਦੀ ਪਰਵਾਹ ਨਹੀਂ ਆ ਤੇ ਦੁੱਧ ਵੀ ਸੰਘਣਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ। ਆਹ ਜਿਹੜਾ ਬੱਚਾ ਇਹਦਾ ਤਾਜ਼ਾ ਹੀ ਆ ਬਿਲਕੁਲ ਜਿਹੜਾ। ਆਹ ਦੇਖ ਸਕਦੇ ਜੀ। ਤੇ ਇਹਦਾ ਫਿਰ
ਬਹੁਤ ਠੰਡੀ ਆ।
ਮੁੱਲ ਕਿੰਨਾ ਕੁ ਰੱਖਣਾ ਇਹਦਾ?
ਮੁੱਲ ਵੀਰ ਜੀ ਵੱਛੀ ਵੇਚਣ ਨੂੰ ਭਾਵੇਂ 50 ਦੀ ਵੇਚ ਛੱਡੀਏ।
ਹਾਂਜੀ।
ਹੁਣ ਜਿਹੜੀ ਵੱਛੀ ਹਾਂ ਨਾ 45,000 ਦੀ ਦੇਵਾਂ।
45,000 ਦੀ। ਬਾਕੀ ਛੋਟ ਛਾੜ ਵਿੱਚੋਂ ਕਰ ਦੋਗੇ?
3000 ਕਰ 42,000 ਦੀ ਦਾਂਗੇ।
ਅੱਛਾ, 42,000 ਦੀ।
ਉਹ ਚੋਂ ਮਾਣ ਤਾਣ ਥੋੜਾ ਬਹੁਤਾ ਹੀ ਆ, ਛੋਟ ਛਾੜ।
ਠੀਕ ਹੈ।
ਬਹੁਤੀ ਕਸਰ ਨਹੀਂ ਰਹਿੰਦੀ ਹੁਣ।
ਠੀਕ ਹੈ।
ਹਾਂਜੀ, ਇੰਨੇ ਕੁ ਤੋਂ ਅੱਜ ਕੱਲ੍ਹ ਤੁਹਾਨੂੰ ਪਤਾ ਉਹ ਵੈੜ ਚੰਗੀ ਜਿਹੜੀ ਸਟਾਰਟ ਹੀ ਹੁੰਦਾ ਕੰਮ। ਤੇ ਚੰਗੀ ਵਾਲੀ ਤੇ ਹੱਦ ਹੀ ਪਾਰ ਆ ਨਾ, ਕਿਉਂਕਿ ਚਵਾਈ ਤੇ ਸੀਲ, ਕਿਉਂਕਿ ਥਣ ਥੁਣ ਬੜਾ ਚੰਗਾ ਲੱਗਾ।
ਹਾਂਜੀ ਹਾਂਜੀ। ਠੀਕ ਹੈ।
ਹਾਂਜੀ ਹਾਂਜੀ, ਸਾਫ ਬੜੀ ਹੈ।
ਹਾਂ, ਦੇਖ ਸਕਦੇ ਥਣ ਵੀ ਇਹਦੇ ਲਾਗੇ ਦਾ। ਤੇ ਬਾਕੀ ਹੁਣ ਆ ਜਿਹੜੀਆਂ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ, ਦੱਸੀਏ ਵਧੀਆ ਝੋਟੀ ਬਾਰੇ ਫਿਰ।
ਇਹ ਵੀ ਮੱਝ ਵੀਰ ਜੀ, ਚਲੋ ਵਾਗ ਬੰਦੇ ਨੇ ਨਾ, ਬਹੁਤਾ ਚਿਰ ਨਹੀਂ ਹੋਇਆ ਇਹਨੂੰ ਸੂਈ ਨੂੰ, ਕੋਈ ਹੋ ਗਏ ਇਹਨੂੰ 4 ਕੁ ਮਹੀਨੇ 5 ਸੂਈ ਨੂੰ।
ਅੱਛਾ। ਅੱਛਾ।
ਹਾਂਜੀ ਹਾਂਜੀ, ਮਤਲਬ ਕਹਿ ਦਈਏ 7-8 ਮਹੀਨੇ ਸਾਲ ਉਹ ਨਹੀਂ ਆ, ਬੱਚਾ ਤਾਂ ਹੈ ਨਹੀਂ ਆ, ਮਤਲਬ ਮਰ ਗਿਆ ਉਹਦੇ ਕੋਲ।
ਅੱਛਾ। ਠੀਕ ਆ।
ਉਹਨੇ ਵੀ ਮੁੱਲ ਹੀ ਲਿਆਂਦੀ ਸੀ, ਉਹਨੇ ਉਹ ਮੱਝ ਲਈ ਸੀ ਉਦੋਂ ਇਹ 87,000 ਦੀ।
ਅੱਛਾ।
ਹਾਂਜੀ ਹਾਂਜੀ, ਵੇਖੋ ਕੱਦ ਕੁੱਦ ਬੜਾ, ਬੜੀ ਝੋਟੀ ਚੰਗੀ ਤੇ ਸੱਜਰਾਂ ਜਿੰਨਾ ਦੁੱਧ ਹੋਣਾ ਇਹ ਥੱਲੇ 7 ਕਿਲੋ, ਜਿੰਨਾ ਕੁ ਝੋਟੀਆਂ ਸੱਜਰਾਂ ਪਹਿਲਾਂ ਨਾ ਦਿੰਦੀਆਂ ਨਾ, ਮਤਲਬ 7-8 ਕਿਲੋ, ਓਨਾ ਕੁ ਹੋਣਾ 7 ਕਿਲੋ ਦੁੱਧ ਇਹ ਥੱਲੇ।
ਕੱਦ ਕਾਠ ਤੇ ਬੜਾ ਵਾ ਨਾ, ਪਿੱਠ ਪੋੜੇ ਤੋਂ ਵੀ ਕਾਫੀ ਚੌੜਾਈ। 7 ਕਿੱਲੋ ਹੈਗਾ। ਅੱਛਾ, 7 ਕਿੱਲੋ ਪੱਕਾ ਦੁੱਧ ਜਿਹੜਾ ਹੈਗਾ ਵਾ।
ਪੱਕਾ ਪੱਕਾ 7 ਕਿਲੋ ਹੈਗਾ, ਵਾਧੂ ਘੱਟ ਨਹੀਂ ਦੱਸਣਾ ਕੋਈ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਤੇ ਬਹੁਤ ਹੀ ਚੰਗੀ ਆ ਚਵਾਈ, ਇੰਨੀ ਇੱਕ ਕੋਲੀ ਦੇ ਰੂਮ ਵਰਗੀ, ਇੱਕ ਨੰਬਰ ਚਵਾਈ, ਬਹੁਤ ਟੌਪ ਦੀ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ, ਕੱਦ ਕੁੱਦ ਬੜਾ।
ਬਾਕੀ ਸੋਹਣੀ ਝੋਟੀ ਆ, ਫੱਬਦੀ ਆ, ਕੱਦ ਕਾਠ 'ਚ ਜਿਹੜੀ ਜਵਾਨ ਹੈ ਪੂਰੀ।
ਹਾਂਜੀ,
ਚਲੋ ਠੀਕ ਹੈ, ਕੱਦ ਕਾਠ 'ਚ ਚਲੋ ਜਿਸ ਤਰ੍ਹਾਂ ਕਿ ਮੱਝਾਂ ਦਾ ਚਾਹੀਦਾ ਵਾ। 7 ਕਿੱਲੋ ਦੁੱਧ ਜਿਹੜਾ ਪੱਕਾ ਕਹਿੰਦੇ ਕਿ ਹੈਗਾ ਹੁਣ ਇਹਦੇ ਕੋਲ।
ਇਹ ਜਿਹੜਾ ਇੱਥੇ ਆਣ ਕੇ ਵੇਖੂ, ਛੱਡ ਕੇ ਨਾ ਜਾਊ। ਫੋਨ 'ਚ ਭਾਵੇਂ ਥੋੜੀ ਲਿੱਸੀ ਜ਼ਿਆਦਾ ਲੱਗੇ, ਪਰ ਇਹ ਆ ਵੀ ਇੰਨੀ ਜ਼ਿਆਦਾ ਨਹੀਂ ਹੈਗੀ। ਸਾਫ ਸੂਫ ਬੜੀ, ਧਾਰ ਧੂਰ ਬੜੀ ਸਾਫ ਹੈ, ਕੋਈ ਭੂਰ ਛੱਟਾ ਨਹੀਂ, ਬਹੁਤ ਟਾਪ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ 52,000 ਦੇ ਦਈਏ? ਝੋਟੀ ਚੰਗੀ ਆ, 40,000 ਦੀ ਤਾਂ ਫੰਡਰ ਹੀ ਆ।
ਨਹੀਂ। 50 ਅੰਦਰ ਲਿਆਓ ਇਹਨੂੰ।
ਯਾਰ 7 ਕਿਲੋ ਦੁੱਧ ਜੇ।
ਚਲੋ।
ਉਹ ਚੋਂਦੇ ਰਵਾਂਗੇ ਤਾਂ ਵੀ ਮੁੜ ਕੇ ਗਰਮੀਆਂ ਚੋ ਕੇ ਵੇਚ ਦਾਂਗੇ, ਉਹਦੇ ਚੱਕਰ।
ਹਾਂਜੀ ਹਾਂਜੀ।
48,000 ਦੇ ਦਾਂਗੇ।
48,000 ਦੀ।
ਹੋਰ ਛੱਡ ਦਾਂਗੇ ਯਾਰ।
47 ਦੀ।
47,000 ਦੀ ਵੇਲੋ, ਬਿਲਕੁਲ ਜਾਇਜ਼ ਹੈ, 7 ਕਿਲੋ ਵਾਲੀ। ਚੋ ਕੇ ਭਾਵੇਂ ਮੈਨੂੰ ਫੇਰ ਦੇ ਦੇ ਜਿਹੜੇ ਦੇਣੀ ਗਰਮੀਆਂ ਤੋਂ ਬਾਅਦ।
ਠੀਕ ਹੈ ਜੀ। ਠੀਕ ਹੈ।
ਹਾਂਜੀ ਹਾਂਜੀ।
ਇਹ ਹੈ ਕਿ ਸਾਰੀਆਂ ਗਰਮੀਆਂ ਸਾਰ ਦੂਗੀ ਅਜੇ।
ਵਧੀਆ ਸਾਰੀ ਆਊਗੀ, ਗਾਈਆਂ ਵਾਲਾ ਹਿਸਾਬ ਹੀ ਇਹਦਾ।
ਠੀਕ ਹੈ।
ਚੰਗੀ ਹੈ ਝੋਟੀ।
ਤੇ ਹੁਣ ਆ ਗਈ ਜਿਹੜੀ ਆਪਣੇ ਕੋਲ ਦੂਸਰੇ ਨੰਬਰ ਤੇ ਝੋਟੀ, ਇਹਦੇ ਬਾਰੇ ਵੀ ਦੱਸ ਦਈਏ।
ਇਹ ਵੀਰ ਜੀ ਦੁੱਧ ਹੈਗਾ ਇਸ ਲਈ ਵੀ 7 ਕਿਲੋ।
ਅੱਛਾ।
ਤੋਂ ਪਾ ਵਧੂਗਾ ਹੀ, ਘਟਦਾ ਨਹੀਂ, ਇਹ ਥੱਲੇ ਜ਼ਿਆਦਾ ਸੀ।
ਠੀਕ ਆ।
ਹਾਂਜੀ ਹਾਂਜੀ। ਤੇ ਥੋੜੀ ਜਿਹੀ ਧਾੜ ਕਰੂੜ ਆ, ਪਹਿਲਾਂ ਦੱਸ ਦੇਣਾ।
ਅੱਛਾ।
ਹਾਂਜੀ ਹਾਂਜੀ। ਬਾਅਦ ਚ ਕੋਈ ਆਣ ਕੇ ਇੱਥੇ ਆਣ ਕੇ ਕਹੇ ਵੀ ਚੋਣ ਲੱਗਿਆ ਧਾੜ ਕਰੂੜ ਆ, ਹਨਾ।
ਹਾਂਜੀ ਹਾਂਜੀ।
ਤੇ ਇਹਦੇ ਵੀ ਖੋਲ ਕੇ ਵਿਖਾ ਦਿੰਦੇ, ਬਾਕੀ ਮੁੱਲ ਦੱਸ ਦਿੰਦੇ ਆ।
ਤੋਰ। ਥੋੜੀ ਜਿਹੀ ਧਾਰ ਇਹਦੀ ਕਹਿੰਦੇ ਕਿ ਸਖਤ ਆ ਜਿਹੜੀ।
ਹਾਂਜੀ ਹਾਂਜੀ।
7 ਕਿਲੋ ਇਹਦੇ ਕੋਲ ਪੱਕਾ ਦੁੱਧ ਹੈਗਾ?
ਪੱਕਾ ਪੱਕਾ। ਉਦਾਂ ਕੋਈ ਭੂੜ ਨਹੀਂ, ਕੋਈ ਛੱਟਾ ਨਹੀਂ, ਕੋਈ ਥਣਾਂ 'ਚ ਨਹੀਂ ਕੋਈ ਗੱਲਬਾਤ।
ਠੀਕ ਆ।
ਹਾਂਜੀ ਹਾਂਜੀ। ਕਈਆਂ ਮੱਝਾਂ 'ਚ ਹੁੰਦੀ ਥੋੜੀ ਥਾਂ।
ਬਾਕੀ ਅਕਸਰ ਕਈ ਮੱਝਾਂ ਜਦੋਂ ਕਈ ਵਾਰੀ ਥੋੜਾ ਸੂਈਆਂ ਨੂੰ ਟਾਈਮ ਹੋ ਜਾਂਦਾ, ਧਾਰ ਸਖਤ ਕਰ ਜਾਂਦੀਆਂ। ਬਾਕੀ ਸੂਈ ਸਵਾਈ ਆਪਣੀ ਕੋਈ ਚੁਆਈ ਕਰਕੇ ਲੈ ਜੀ, ਪਤਾ ਲੱਗ ਜਾਂਦਾ ਸਾਰਾ ਕੁਝ।
ਦੇਖੋ ਰੱਜੀ ਰੁੱਜੀ ਕਿਦਾਂ ਖਾਣ ਖੂਣ ਹੋਈ।
ਹਾਂਜੀ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀ ਜੀ ਫੰਡਰਾਂ ਵਾਲਾ ਹੀ ਆ।
ਕਿੰਨਾ?
ਦੁੱਧ ਹੈਗਾ 7 ਕਿਲੋ ਦਾ। ਆਹ ਵੇਖੋ, ਹੈ ਵੀ ਪਿਓਰ ਕਾਲੀ ਆ।
ਅੱਛਾ। ਤੇ ਬਾਕੀ ਆ ਹਵਾਨਾ ਵੀ ਦੇਖ ਸਕਦੇ ਜੀ।
ਹਾਂਜੀ, ਆਹ ਵੇਖੋ, ਇੱਕ ਵਾਰ ਨਹੀਂ ਚੰਗੀ ਤਰ੍ਹਾਂ।
ਠੀਕ ਆ।
ਮੱਝ ਚੰਗੀ ਹੈ, ਮੱਝ ਨਹੀਂ ਮਾੜੀ। ਚਲੋ ਜਿਹੜਾ ਮੇਰੇ ਵਰਗੇ ਜਾਂ ਕੋਈ ਡੇਲੀ ਡਿਊਟੀ ਵਾਲਾ ਉਹ ਚੋ ਵੀ ਲੈਂਦਾ ਵਾ। ਸਾਰੇ ਜਨਾਨੀ ਨੂੰ ਦਿੱਕਤ ਆਉਣੀ, ਬਾਕੀ ਬੰਦੇ ਨੂੰ ਨੀ ਦਿੱਕਤ ਆਉਂਦੀ ਕੋਈ।
ਠੀਕ ਆ।
ਹਾਂਜੀ ਹਾਂਜੀ। ਤੇ ਇਹਦਾ ਮੁੱਲ 45,000।
45,000।
ਹਾਂਜੀ ਹਾਂਜੀ।
ਜੱਸ ਨੂੰ ਕਿੰਨੇ ਦੀ ਛੋਟ ਛੋਟ ਕਰਕੇ ਸਾਰਾ ਕੁਛ?
42,000 ਦੀ।
42,000 ਦੀ।
42,000 ਦੇਣਾ, ਉਹ ਚੋਂ ਵੀ ਛੋਟ ਕਰਦਾ ਥੋੜੀ ਬਹੁਤੀ, ਆਇਆ ਗਿਆ ਨਾ ਕੋਈ ਗੱਲ।
ਅੱਛਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ।
ਮਿਹਰਬਾਨੀ ਵੀਰ ਜੀ।
ਬਾਕੀ ਇਹ ਹੈ ਕਿ ਸੂਈਆਂ ਸਵਾਈਆਂ ਵਾ।
ਹਾਂਜੀ ਵੀਰ ਜੀ।